ਨੇ ਭੇਜਿਆ, ਕਹਿੰਦੇ ਹਜੂਰ ਸਾਹਿਬ ਤੋਂ ਪ੍ਰਸ਼ਾਦ ਲਿਆਂਦਾ ਸੀ, ਕਹਿੰਦੇ ਪਹਿਲੇ ਬੀਬੀ ਨੂੰ ਦੇ ਕੇ ਆ।
ਅੱਛਾ ਅੱਛਾ।
ਆ ਰਹੀ ਹੈ ਤੇਰੀ ਪਿਆਰੀ ਭੈਣ ਹੁਣੇ ਹੀ। ਮਾਵਾਂ ਧੀਆਂ ਗਈਆਂ ਹੋਈਆਂ ਸੀ ਤਾਂ ਮੈਨੂੰ ਚੈਨ ਸੀਗਾ ਥੋੜਾ। ਕੱਲ ਰੱਖੜੀਆਂ ਨਹੀਂ ਹੈਗੀਆਂ।
ਚਲੋ ਠੀਕ ਹੈ।
ਠੀਕ ਹੈ ਨਾਨੀ ਮਾਂ।
ਚੱਲਦੇ ਹਾਂ, ਠੀਕ ਹੈ ਬੀਬੀ।
ਓਹੋ ਵੀਰੇ, ਪਹਿਲਾਂ ਆਪਾਂ ਰੱਖੜੀ ਬੰਨਾਂਗੇ, ਸਗਨ ਕਰਾਂਗੇ, ਫਿਰ ਮੂੰਹ ਮਿੱਠਾ ਕਰਾਂਗੇ।
ਕੀ?
सर की जो सर से धीरे धीरे पागल हुआ मैं धीरे धीरे।
ਵੇ ਤੂੰ ਕਿਹਦੀਆਂ ਚੁੰਨੀਆਂ ਸਰਕਾਈ ਜਾਂਦਾ? ਏ ਰੱਬਾ, ਕਿੱਦਾਂ ਦੀ ਔਲਾਦ ਦਿੱਤੀ ਆ ਮੈਨੂੰ।
ਉਹ ਮਾਤਾ, ਗਾਣਾ ਗਾ ਰਿਹਾ ਸੀ ਯਾਰ ਮੈਂ, ਤੂੰ ਹੀ ਮੇਰੇ ਮਗਰ ਪੈ ਜਾਂਦੀ ਹੈ।
ਨਾ ਤੈਨੂੰ ਇਹੀ ਗਾਣਾ ਲੱਭਿਆ ਸੀ ਬੋਲਣ ਨੂੰ? ਮੈਂ ਤੈਨੂੰ ਅਫਸਰ ਬਣਾਉਣ ਨੂੰ ਫਿਰਦੀ ਆ ਤੇ ਤੂੰ ਚੁੰਨੀਆਂ ਸਰਕਾਈ ਜਾਈ। ਤੇਰੇ ਨਾਲ ਦਿਆਂ ਦੇ ਨਾ ਸਭ ਨੇ ਅੱਗੇ ਨਿਕਲ ਜਾਣਾ ਤਾਂ ਤੂੰ ਚੁੰਨੀਆਂ ਹੀ ਸਰਕਾਂਦਾ ਰਹਿ ਜਾਈ।
ਉਹ ਮੰਮੀ ਵੀ ਕਿਸੇ ਦੀ ਨੀ ਚੁੰਨੀ ਸਰਕਾ ਰਿਹਾ ਯਾਰ, ਇਹ ਤਾਂ ਮੇਰੀ ਆਪ ਦੀ ਚੁੰਨੀ, ਇਹ ਤਾਂ ਮੇਰੇ ਆਪ ਦੇ ਬੋਲ ਨੇ।
ਲੱਗਦਾ ਮੈਨੂੰ ਹੀ ਤੇਰੇ ਬੋਲ ਨਾ ਬਾਹਰ ਕੱਢਣੇ ਪੈਣੇ ਆ, ਏਦਾਂ ਨਹੀਂ ਸੁਧਰਦਾ ਤੂੰ।
ਉਹ ਮਾਤਾ, ਹੁਣ ਨਹੀਂ ਮੈਂ ਬੋਲਦਾ, ਹੁਣ ਤਾਂ ਅੰਦਰ ਜਾਣ ਦੇ। ਦੁਪੱਟਾ ਤੇਰਾ ਸੱਤ ਰੰਗ ਦਾ ਕੁੜੀਏ, ਦੁਪੱਟਾ ਤੇਰਾ।
ਹਟ ਜਾ, ਤੇਰਾ ਦੁਪੱਟਾ ਤਾਂ ਮੈਂ ਰੱਖ।
ਦੁਪੱਟਾ ਤੇਰਾ ਸੱਤ ਰੰਗ ਦਾ।
ਹਟ ਜਾ, ਤੈਨੂੰ ਮੈਂ ਬਣਾਉਣੀ ਆ ਵੱਡੇ ਨੂੰ ਬਿੰਦ ਰੱਖੀ ਆ।
ਬੀਬੀ ਮੀਤੂ ਦੀ ਕੁੜੀ ਦੇ ਬਾਰੇ ਦੱਸ ਪਾ ਰਹੇ ਨੇ। ਛੋਟੇ ਹੁੰਦਿਆਂ ਕੁੜੀ ਨੂੰ ਮੈਂ ਦੇਖਿਆ ਸੀ, ਬੜਾ ਪੱਕਾ ਰੰਗ ਸੀ, ਸਾਰੇ ਰਿਸ਼ਤੇਦਾਰਾਂ 'ਚ ਵੀ ਗੱਲ ਉੱਡੀ ਹੋਈ ਸੀ। ਖੋਰੇ ਹੁਣ ਕਿੰਨੀ ਕੁ ਸੋਹਣੀ ਲੱਗਦੀ ਹੋਊਗੀ। ਬੀਬੀ ਨੇ ਤਾਂ ਮੈਨੂੰ ਚੱਕਰਾਂ 'ਚ ਹੀ ਪਾ ਲਿਆ। ਜੇ ਮੈਂ ਬੀਬੀ ਨੂੰ ਨਾ ਕਰਦੀ ਹਾਂ ਤਾਂ ਬੀਬੀ ਨੇ ਗੁੱਸੇ ਹੋ ਜਾਣਾ ਹੈ। ਜੇ ਮੈਂ ਹਾਂ ਕਰਦੀ ਹਾਂ ਤੇ ਮੇਰੇ ਰਿਸ਼ਤੇਦਾਰਾਂ ਨੇ ਕਹਿਣਾ ਕਿ ਇਹਨੇ ਰਿਸ਼ਤਾ ਕਰਨ ਲੱਗਿਆਂ ਕੁਝ ਦੇਖਿਆ ਨਹੀਂ। ਤੇ ਅਮਨ ਦੇ ਡੈਡੀ ਨੇ ਹੋਰ ਪਾਸੇ ਵੀ ਤਾਂ ਗੱਲ ਚਲਾਈ ਹੋਈ ਸੀ, ਪਤਾ ਨਹੀਂ ਅਮਨ ਨੂੰ ਕੁੜੀ ਪਸੰਦ ਆਊਗੀ ਕਿ ਨਹੀਂ।
Mummy, mummy.
ਹਾਂ, ਤੂੰ ਕਦੋਂ ਆਇਆ ਪੁੱਤ? ਮੈਨੂੰ ਪਤਾ ਹੀ ਨਹੀਂ ਲੱਗਾ।
ਪਤਾ ਨਹੀਂ ਆਵਾਜ਼ਾਂ ਮਾਰੀ ਇਹਨੇ, ਕਿੱਥੇ ਗੁਆਚੇ ਹੋਏ ਹੋ ਇੰਨੀ ਦੇਰ ਦੇ?
ਮੈਨੂੰ ਪਤਾ ਹੀ ਨਹੀਂ ਲੱਗਿਆ। ਆ ਜਾ ਬੈਠ, ਮੈਂ ਪਾਣੀ ਲੈ ਕੇ ਆਈ। ਲੈ ਬੇਟੇ ਪਾਣੀ।
ਕੀ ਗੱਲ, ਗੁਆਚੇ ਪਏ ਸੀ ਅੱਜ, ਪਰੇਸ਼ਾਨ ਕਿਉਂ?
ਨਹੀਂ, ਕੋਈ ਖਾਸ ਗੱਲ ਨਹੀਂ ਹੈਗੀ, ਬਸ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਮੰਮੀ, ਕੋਈ ਜ਼ਰੂਰੀ ਹੈ ਤਾਂ ਦੱਸੋ। ਵੈਸੇ ਨਾ ਅੱਜ ਮੇਰਾ ਸਿਰ ਬਹੁਤ ਦੁਖ ਰਿਹਾ ਵਾ, ਕੰਮ ਬਹੁਤ ਸੀਗਾ ਅੱਜ ਦਫ਼ਤਰ।
ਹਾਂ ਪੁੱਤ, ਜ਼ਰੂਰੀ ਹੈ ਗੱਲ। ਬੀਬੀ ਨੇ ਨਾ ਕੱਲ ਤੇਰੇ ਵਾਸਤੇ ਇੱਕ ਕੁੜੀ ਦਾ ਰਿਸ਼ਤਾ ਦੱਸਿਆ।
ਜੇ ਬੀਬੀ ਨੇ ਰਿਸ਼ਤਾ ਦੱਸਿਆ ਤਾਂ ਵਧੀਆ ਹੀ ਹੋਊਗਾ, ਇਹਦੇ 'ਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਇੰਨੀ ਟੈਨਸ਼ਨ 'ਚ ਕਿਉਂ ਹੋ ਤੁਸੀਂ?
ਪੁੱਤ, ਕੁੜੀ ਤਾਂ ਮੈਂ ਛੋਟੇ ਹੁੰਦਿਆਂ ਦੀ ਦੇਖੀ ਹੋਈ ਹੈ।
ਬੀਬੀ ਦੀ ਕੁੜੀ ਮੀਤੂ ਹੈ ਨਾ, ਉਹਦੀ ਕੁੜੀ ਹੈ।
ਅੱਛਾ, ਹੁਣ ਮੈਨੂੰ ਸਾਰੀ ਗੱਲ ਸਮਝ ਆਈ ਹੈ। ਉਦਣ ਮੈਂ ਪ੍ਰਸ਼ਾਦ ਦੇਣ ਨਹੀਂ ਗਿਆ ਸੀ ਬੀਬੀ ਦੇ ਘਰੇ, ਉੱਥੇ ਉਹ ਵੀ ਆਏ ਹੋਏ ਸੀਗੇ, ਉੱਥੇ ਉਹ ਮੈਨੂੰ ਮਿਲੇ ਸੀਗੇ। ਮੈਂ ਵੀ ਕਹਾਂ ਅਚਾਨਕ ਬੀਬੀ ਨੇ ਮੇਰੇ ਵਾਸਤੇ ਰਿਸ਼ਤਾ ਕਿੱਥੋਂ ਭੇਜਤਾ।
ਹਾਂ ਪੁੱਤ, ਉਸੇ ਦੀ ਕੁੜੀ ਹੈ। ਭਲਾ ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਬੀਬੀ ਘਰ ਗਿਆ ਸੀ, ਉੱਥੇ ਮੀਤੂ ਦੀ ਕੁੜੀ ਵੀ ਆਈ ਹੋਈ ਸੀ, ਤੂੰ ਉਹਨੂੰ ਦੇਖਿਆ ਸੀ?
ਪਤਾ ਨਹੀਂ ਨਾਨੀ ਮਾਂ, ਕੋਈ ਭਾਈ ਹੈ।
ਹਾਂ ਮੰਮੀ, ਕੁੜੀ ਤਾਂ ਸੀਗੀ ਉੱਥੇ, ਬੀਬੀ ਨੂੰ ਨਾਨੀ ਨਾਨੀ ਕਹਿ ਕੇ ਬੁਲਾ ਰਹੀ ਸੀ।
ਹਾਂ, ਉਸੇ ਦੀ ਤਾਂ ਗੱਲ ਕਰ ਰਹੇ ਆ ਬੀਬੀ। ਜੇ ਤੂੰ ਕੁੜੀ ਦੇਖੀ ਸੀ, ਤੈਨੂੰ ਕੁੜੀ ਠੀਕ ਲੱਗੀ?
ਮੰਮੀ, ਕੁੜੀ ਤਾਂ ਮੈਨੂੰ ਯਾਰ ਅਜੀਬ ਲੱਗੀ।
ਲੈ, ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਕੁੜੀ ਦਾ ਰੰਗ ਪੱਕਾ ਹੈ, ਮੇਰੇ ਮੁੰਡੇ ਨੂੰ ਕੁੜੀ ਕਿੱਥੋਂ ਪਸੰਦ ਆਣੀ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੀ ਗੱਲ ਕਰੀ ਜਾਂਦੇ ਹੋ ਮੰਮੀ? ਯਾਰ ਅਜੀਬ ਮੈਂ ਤਾਂ ਕਹਿਣਾ, ਉਸ ਦਿਨ ਜਦੋਂ ਮੈਂ ਗੇਟ ਖੜਕਾਇਆ ਉਹੀ ਆਈ ਸੀ ਬਾਹਰ, ਤੇ ਉਹਦੀ ਨਾਨੀ ਨੇ ਪੁੱਛਿਆ ਬਾਹਰ ਕੌਣ ਆ, ਮੈਨੂੰ ਕਹਿੰਦੀ ਭਾਈ ਆ ਜੀ ਕੋਈ, ਤੇ ਤਾਂ ਮੈਨੂੰ ਅਜੀਬ ਲੱਗੀ ਉਹ।
ਲੈ, ਕਮਲਾ ਨਾ ਹੋਵੇ ਕਿਸੇ ਥਾਂ ਦਾ। ਪੁੱਤ, ਤਾਂ ਵੀ ਤੂੰ ਮੈਨੂੰ ਕੱਲ ਦਫ਼ਤਰ ਜਾਂਦਿਆਂ ਜਾਂਦਿਆਂ ਉਹਨਾਂ ਦੇ ਘਰ ਛੱਡ ਦੇਈਂ। ਮੈਂ ਆਪ ਅੱਖੀਂ ਕੁੜੀ ਵੇਖ ਕੇ ਤਸੱਲੀ ਕਰਕੇ ਫਿਰ ਰਿਸ਼ਤੇ ਦੀ ਗੱਲ ਕਰਾਂਗੀ। ਨਾਲੇ ਤੇਰੇ ਡੈਡੀ ਨੇ ਵੀ ਗੱਲ ਤੋਰੀ ਹੋਈ ਦੋ ਜਗ੍ਹਾ ਤੇ, ਇਹ ਕੁੜੀ ਤਾਂ ਜੱਜ ਦੀ ਪੜ੍ਹਾਈ ਕਰ ਰਹੀ ਹੈ।
ਨਾ ਮੰਮੀ, ਮੈਂ ਨਹੀਂ ਜੱਜ ਜੁੱਜ ਨਾਲ ਕਰਾਉਣਾ ਵਿਆਹ।
ਕਿਉਂ, ਕੀ ਹੋ ਗਿਆ ਤੈਨੂੰ?
ਕੱਲ ਨੂੰ ਤੁਸੀਂ ਨੂੰਹ ਸੱਸ ਨੂੰ ਘਰੇ ਕਚਹਿਰੀ ਲਾ ਲਿਆ ਕਰਨੀ ਹੈ, ਤੁਸੀਂ ਉਹਨੂੰ ਕੋਈ ਕੰਮ ਆਖਿਆ ਕਰਨਾ, ਉਹਨੇ ਕਹਿਣਾ ਨਾ ਮਾਤਾ ਇਹ ਤਾਂ ਅਗਲੀ ਤਰੀਕ ਤੇ ਹੀ ਹੋਊਗਾ ਕੰਮ, ਮੇਰੀਆਂ ਪੇਸ਼ੀਆਂ ਤੁਸੀਂ ਵੱਖਰੀਆਂ ਪਵਾਓਗੇ।
ਚੱਲ ਪਾਗਲ ਨਾ ਹੋਵੇ ਤਾਂ।
ਉਹ ਲੈ, ਸਤਿ ਸ੍ਰੀ ਅਕਾਲ ਕਾਕੀ।
ਸਤਿ ਸ਼੍ਰੀ ਅਕਾਲ ਬੀਬੀ, ਸਤਿ ਸ਼੍ਰੀ ਅਕਾਲ।
ਮੇਰੀ ਕਾਕੀ ਧੀ ਆਈ ਸੀ।
ਹਾਂਜੀ, ਹੋਰ ਸੁਣਾਓ ਕੀ ਹਾਲ ਹੈ?
ਸਤਿ ਸ੍ਰੀ ਅਕਾਲ।
ਠੀਕ ਹੈ?
ਹਾਂ, ਹੋਰ ਸੁਣਾ, ਸਭ ਠੀਕ ਠਾਕ?
ਹਾਂਜੀ ਹਾਂਜੀ, ਹੋਰ ਮੀਤੂ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਮੀਤੂ?
ਆ ਜਾ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੀਬੀ ਜੀ।
ਲੈ, ਮੁੰਡਾ ਵੀ ਆਇਆ ਤੇਰਾ। ਆ ਜਾ ਪੁੱਤ, ਆ ਜਾ, ਤੂੰ ਵੀ ਆ ਜਾ, ਪਾਣੀ ਪੂਣੀ ਪੀ ਕੇ ਚਲਾ ਜਾਈਂ।
ਹਾਂਜੀ ਹਾਂਜੀ, ਮੈਂ ਫਿਰ ਕਿਸੇ ਦਿਨ ਆਵਾਂਗਾ, ਮੈਂ ਲੇਟ ਹੋ ਰਿਹਾ ਐਕਚੁਅਲੀ ਦਫ਼ਤਰ ਵਾਸਤੇ।
ਕਾਕੀ, ਘਰ ਲੱਭਣ ਚ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ? ਕਾਫੀ ਦੇਰ ਪਿੱਛੋਂ ਆਈ ਹੈ ਨਾ।
ਬੀਬੀ, ਆਈ ਤੇ ਮੈਂ ਬੜੀ ਦੇਰ ਬਾਅਦ ਆ, ਜਦੋਂ ਤੁਹਾਡੀ ਦੋਹਤੀ ਛੋਟੀ ਸੀਗੀ ਉਦੋਂ ਆਈ ਸੀ, ਤੇ ਹੁਣ ਫਿਰ ਸਬੱਬ ਬਣਿਆ ਤੇ ਆਈ ਆ।
ਜੈਸਮੀਨ ਪੁੱਤਰ, ਪਾਣੀ ਲੈ ਬੱਚੇ।
ਲਿਆ।
ਸਤਿ ਸ਼੍ਰੀ ਅਕਾਲ ਬੱਚੇ।
ਲੋ ਦੀਦੀ, ਪਾਣੀ ਲੋ ਤੁਸੀਂ।
ਲੋ, ਪਾਣੀ ਲੋ।
ਲੈ ਬੀਬੀ ਤੂੰ। ਚੱਲ ਰਿੰਮੀ, ਆਪਾਂ ਕੁਛ ਲੈ ਆਈਏ। ਚੱਲ ਜੈਸਮੀਨ।
ਚੱਲ ਜੈਸਮੀਨ ਚੱਲ। ਰਿਮੀ, ਜਰਾ ਚਾਹ ਦੇਖ ਲਈ, ਮੈਂ ਜਰਾ ਦੇਖਾਂ ਲੈ ਕੇ ਚੱਲ।
ਆ ਤੁਸੀਂ ਫੜ ਲਓ ਮੰਮਾ।
ਨਹੀਂ ਨਹੀਂ, ਤੂੰ ਚੱਲ। ਪਤਾ ਨਹੀਂ ਬਾਹਰ ਮਾਵਾਂ ਧੀਆਂ ਕੀ ਕਹਾਣੀਆਂ ਪਾ ਰਹੀਆਂ ਨੇ। ਫਟਾਫਟ ਬਣਾਵਾਂ ਤੇ ਜਾਵਾਂ, ਦੇਖਾਂ ਕੀ ਕਰਦੀਆਂ ਨੇ।
ਲੋ ਦੀਦੀ, ਚਾਹ ਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ। ਜਿੰਦਾ। ਮੀਤੂ, ਇਹ ਤੇਰੀ ਦਰਾਣੀ ਦਾ ਮੁੰਡਾ ਹੈ?
ਹਾਂਜੀ ਹਾਂਜੀ ਭੈਣ ਜੀ, ਇਹ ਮੇਰਾ ਹੀ ਮੁੰਡਾ ਹੈ। ਇਹਨੇ ਵੱਡਾ ਹੋ ਕੇ ਅਫਸਰ ਬਣਨਾ ਹੈ।
ਮੀਤੂ, ਮੁੰਡੇ ਨੂੰ ਵੀ ਦੇਖ ਆਨੂੰ।
ਹਾਂ ਹਾਂ, ਲੈ ਕਮ, ਲੈ ਬੱਚੇ ਤੂੰ ਵੀ।
ਨਹੀਂ ਨਹੀਂ, ਮੈਂ ਬਹੁਤ ਡਾਈਟ ਕੌਨਸ਼ੀਅਸ ਹਾਂ, ਮੈਂ ਨਹੀਂ ਇਹ ਸਭ ਕੁਝ ਖਾਂਦਾ, ਮੈਂ ਡਾਈਟ ਤੇ ਹਾਂ।
ਖਾ ਲੈ ਬੱਚੇ।
ਨਹੀਂ।
ਔਰ ਮੀਤੂ, ਸਾਬੀ ਦਾ ਕੀ ਹਾਲ ਹੈ?
ਠੀਕ ਨੇ ਦੀਦੀ।
ਕਿੱਥੇ ਗਿਆ ਅੱਜ ਕੱਲ੍ਹ?
ਗਏ ਨੇ, ਕੰਮ ਤੇ ਗਏ ਹੋਏ ਨੇ। ਉਹਨਾਂ ਨੂੰ ਪਤਾ ਨਹੀਂ ਸੀ ਨਾ ਤੁਸੀਂ ਆਣਾ ਹੈ, ਨਹੀਂ ਤਾਂ ਮੈਂ ਰੋਕ ਲੈਣਾ ਸੀਗਾ ਉਹਨਾਂ ਨੂੰ।
ਅੱਛਾ। ਹਾਂ। ਅੱਛਾ ਅੱਛਾ।
ਹਾਂਜੀ।
ਹੋਰ ਬੇਟੇ, ਤੂੰ ਅੱਜ ਕੱਲ੍ਹ ਕੀ ਕਰਦੀ ਹੈ?
ਆਂਟੀ, ਮੈਂ ਫਾਈਨ ਆਰਟਸ ਦਾ ਡਿਪਲੋਮਾ ਕੀਤਾ ਤੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੀ ਹਾਂ।
ਵਧੀਆ ਬਹੁਤ।
ਹੱਥ ਬਹੁਤ ਸਾਫ਼ ਹੈ ਇਹਦਾ ਪੇਂਟਿੰਗ ਵਿੱਚ।
ਅੱਛਾ।
ਹਾਂਜੀ ਹਾਂਜੀ, ਘਰ ਦੇ ਕੰਮ ਸਾਰੇ ਕਰ ਲੈਂਦੀ ਆ। ਰੋਟੀ ਪਾਣੀ ਵੀ ਸਿਖਾਇਆ ਹੋਇਆ, ਸਿਲਾਈ ਕਢਾਈ ਵੀ ਸਿਖਾਈ ਹੋਈ ਹੈ।
ਅੱਛਾ।
ਸਭ ਕੁਝ ਆਉਂਦਾ ਇਹਨੂੰ।
ਮੀਤੂ, ਕਾਫੀ ਟਾਈਮ ਬਾਅਦ ਆਈ ਹਾਂ ਨਾ ਮੈਂ।
ਹਾਂਜੀ ਹਾਂਜੀ।
ਘਰ ਤਾਂ ਤੂੰ ਬਹੁਤ ਸੋਹਣਾ ਬਣਾ ਲਿਆ, ਮੈਂ ਦੇਖਿਆ, ਬਹੁਤ ਸੋਹਣਾ।
ਪਰਮਾਤਮਾ ਦੀ ਮਿਹਰ ਹੈ ਜੀ ਬਸ।
ਚਲੋ ਵਧੀਆ ਵੇ, ਬਣਾਉਣਾ ਵੀ ਚਾਹੀਦਾ ਹੈ।
ਹਾਂਜੀ, ਆਜੋ ਦਿਖਾਵਾਂ ਤੁਹਾਨੂੰ ਘਰ।
ਚਲੋ ਕੋਈ ਨੀ।
ਆ ਜਾ, ਆ ਜਾ ਕਾਕੀ।
ਦਿਖਾਈਏ।
ਚਲੋ ਬੀਬੀ, ਚਲੋ।
ਹਾਂ, ਉੱਪਰ ਵੀ ਬਣਾਇਆ ਹੋਇਆ ਸਾਰਾ।
ਆ ਜਾ, ਆ ਜਾ,
ਹਾਂਜੀ, ਅੱਛਾ, ਬਹੁਤ ਸੋਹਣਾ ਹੈ।
ਆ ਜਾ।
ਦੇਖ ਕਾਕੀ, ਮੇਰੀ ਦੋਹਤੀ ਦੀ ਗੁਣਾਂ ਦੀ ਖਾਨ ਹੈ। ਮੈਂ ਦੋਹਤੀ ਦੀ ਤਾਂ ਪੂਰੀ ਗਰੰਟੀ ਲੈਂਦੀ ਆ। 25-30 ਹਜ਼ਾਰ ਤੋਂ ਘਰ ਬੈਠੀ ਕਮਾ ਲੈਂਦੀ ਹੈ ਔਰ ਸਮਝਦਾਰ ਵੀ ਉਹ ਪੂਰੀ ਹੈ। ਮੈਂ ਤਾਂ ਤਾਂ ਕਹਿੰਦੀ ਸੀ ਵੀ ਚੱਲ ਕੁੜੀ ਆਪਣੇ ਘਰ 'ਚ ਹੀ ਚਲੀ ਜਾਵੇਗੀ।
ਬੀਬੀ, ਗੱਲ ਤਾਂ ਤੁਹਾਡੀ ਸਾਰੀ ਠੀਕ ਹੈ, ਫਿਰ ਵੀ ਮੈਂ ਅਮਨ ਦੇ ਪਾਪਾ ਨਾਲ ਤੇ ਅਮਨ ਨਾਲ ਗੱਲ ਕਰਕੇ ਤੁਹਾਨੂੰ ਦੱਸਾਂਗੀ। ਮੁੰਡੇ ਨੂੰ ਪੁੱਛਾਂਗੀ, ਮੁੰਡੇ ਤੇ ਕੁੜੀ ਨੇ ਹੀ ਜ਼ਿੰਦਗੀ ਬਿਤਾਣੀ ਹੈ।
ਦੇਖ ਕਾਕੀ, ਮੈਨੂੰ ਤੇਰੇ ਤੇ ਪੂਰਾ ਮਾਣ ਹੈ, ਤੂੰ ਮੇਰਾ ਕਹਿਣਾ ਨਹੀਂ ਮੋੜੇਂਗੀ। ਫਿਰ ਵੀ ਇੱਕ ਵਾਰੀ ਘਰੇ ਗੱਲ ਕਰਕੇ ਦੇਖ ਲੈ।
ਮੀਤੂ, ਘਰ ਤਾਂ ਤੇਰਾ ਬਹੁਤ ਸੋਹਣਾ ਬਣਿਆ ਉੱਪਰ ਨੀਚੇ।
Thank you ਜੀ, thank.
ਤੇ ਤੁਹਾਨੂੰ ਮਿਲ ਕੇ ਸਾਰਿਆਂ ਨੂੰ ਬੜੀ ਖੁਸ਼ੀ ਹੋਈ ਹੈ।
ਠੀਕ ਹੈ ਜੀ।
ਤੇ ਹੁਣ ਮੈਨੂੰ ਇਜਾਜ਼ਤ ਦਿਓ, ਮੈਂ ਚੱਲਾਂ।
ਠੀਕ ਹੈ ਜੀ, ਠੀਕ।
ਠੀਕ ਹੈ ਕਾਕੀ, ਆਂਦੀ ਜਾਂਦੀ ਰਿਹਾ ਕਰ ਹੈ, ਛੇਤੀ ਛੇਤੀ ਗੇੜਾ ਲਾਇਆ ਕਰ।
ਹਾਂਜੀ ਬੀਬੀ, ਹਾਂਜੀ, ਤੁਸੀਂ ਵੀ ਆਇਓ ਹੈ, ਤੁਸੀਂ ਵੀ ਆਇਓ।
ਹਾਂ ਹਾਂ, ਜ਼ਰੂਰ ਜ਼ਰੂਰ।
ਹੋਰ ਮਿਲਦੇ ਰਹਾਂਗੇ ਤੇ ਤੁਹਾਨੂੰ ਪਤਾ ਹੈ ਪਰਿਵਾਰ ਮਿਲਦੇ ਰਹਿੰਦੇ ਆ।
ਹਾਂਜੀ।
ਬੀਬੀ, ਕੁੜੀ ਤਾਂ ਮੈਨੂੰ ਪਸੰਦ ਹੈ, ਪਹਿਲ ਤਾਂ ਮੇਰੀ ਇੱਥੇ ਹੀ ਹੈ ਬੀਬੀ। ਕਹਿੰਦੇ ਪਾਪਾ ਨੇ ਵੀ ਦੋ ਪਾਸੇ ਗੱਲ ਚਲਾਈ ਹੋਈ ਹੈ, ਸੰਜੋਗ ਨੇ, ਬਾਕੀ ਰੱਬ ਦੀ ਮਰਜ਼ੀ ਹੈ, ਜਿੱਥੇ ਲਿਖੇ ਉੱਥੇ ਹੋ ਜਾਣਾ। ਬੱਚੀ ਤਾਂ ਬੜੀ ਪਿਆਰੀ ਏ, ਬਾਕੀ ਦੇਖੋ ਬੀਬੀ। ਅੱਛਾ ਬੀਬੀ, ਚੱਲਦੀ ਹਾਂ। ਹੈਂ। ਅੱਛਾ ਮੈਂ ਸਤਿ ਸ਼੍ਰੀ ਅਕਾਲ, ਆਇਆ ਕਰੋ ਹੈ, ਚੱਕਰ ਚੁੱਕਰ ਲਗਾਇਆ ਕਰੋ।
ਅੱਛਾ ਜੀ, ਸਤਿ ਸ਼੍ਰੀ ਹਾਂਜੀ ਹਾਂਜੀ, ਆਇਓ ਤੁਸੀਂ ਵੀ ਫੇਰ ਆ ਜਾਓ।
ਹਾਂਜੀ ਹਾਂਜੀ।
ਬਾਬਾ ਜੀ, ਅੱਜ ਤੇ ਸਾਰਾ ਕੁਝ ਠੀਕ ਹੀ ਹੋਇਆ ਹੈ। ਹੁਣ ਵਧੀਆ ਵਧੀਆ ਹੋ ਜਾਵੇ, ਪਿਛਲੀ ਵਾਰ ਵਾਂਗਰ ਨਾ ਹੋ ਜਾਵੇ। ਇੰਨੇ ਮਾੜੇ ਲੇਖ ਤਾਂ ਨਹੀਂ ਲਿਖੇ ਹੋਣੇ ਮੇਰੀ ਧੀ ਦੇ ਰੱਬ ਨੇ। ਲੱਗਦਾ ਹੈ ਇਸ ਵਾਰੀ ਤਾਂ ਗੱਲ ਬਣ ਹੀ ਜਾਏਗੀ। ਸਤਿ ਸ਼੍ਰੀ ਅਕਾਲ ਜੀ। I hope ਕਿ ਤੁਹਾਨੂੰ ਅੱਜ ਦਾ ਐਪੀਸੋਡ ਬਹੁਤ ਵਧੀਆ ਲੱਗਿਆ ਹੋਵੇਗਾ। ਅਸੀਂ ਬਹੁਤ ਹੀ ਮਿਹਨਤ ਦੇ ਨਾਲ ਵੀਡੀਓਜ਼ ਬਣਾਉਂਦੇ ਆ, ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਪਲੀਜ਼ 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 ਸਾਡੇ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਸ਼ੇਅਰ ਕਰਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਨੂੰ ਪਤਾ ਤੁਸੀਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਬਟ ਕਈ ਲੋਕ ਆਉਂਦੇ ਨੇ, ਵੀਡੀਓ ਦੇਖਦੇ ਨੇ, but like and share and subscribe ਨਹੀਂ ਕਰਦੇ। So please like, share and subscribe ਜ਼ਰੂਰ ਕਰਿਆ ਕਰੋ। ਫਿਰ ਜਲਦੀ ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ। Bye bye.